ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਲੰਗਰ ਸਾਹਿਬ ਹੈ ਜੀ ਬਿਲਕੁਲ ਸਾਹਮਣੇ। ਇਸ ਸਾਈਡ ਆਪਾਂ ਧਰਮਸ਼ਾਲਾ ਚੋਂ ਆਏ ਹਾਂ ਜਿੱਥੇ ਰੁਕੇ ਹੋਏ ਸੀ। ਇਹ ਇੱਕ ਬੋਰਡ ਲੱਗਿਆ ਹੋਇਆ ਜਿੱਥੇ ਡੇਲੀ ਦੀਆਂ ਲੋਕਲ ਬੱਸਾਂ ਚੱਲਦੀਆਂ ਨੇ। ਉਹ ਲੋਕਲ ਬੱਸਾਂ ਜਿਸ ਜਿਸ ਵੀ ਗੁਰਦੁਆਰਾ ਸਾਹਿਬ ਲੈ ਕੇ ਜਾਂਦੀਆਂ, ਇਹ ਗੁਰਦੁਆਰਿਆਂ ਦੇ ਨਾਮ ਲਿਖੇ ਹੋਏ ਨੇ। ਗੁਰਦੁਆਰਾ ਨਾਨਕਸਰ ਸਾਹਿਬ, ਰਤਨਗੜ੍ਹ ਸਾਹਿਬ, ਸ਼ਿਕਾਰ ਘਾਟ, ਮਾਤਾ ਸਾਹਿਬ ਕੌਰ ਜੀ, ਹੀਰਾ ਘਾਟ, ਮਾਲ ਟੇਕਰੀ, ਸੰਗਤ ਸਾਹਿਬ। ਇਹਨਾਂ ਸਾਰੇ ਗੁਰੂ ਘਰਾਂ ਦੇ ਵਿੱਚ ਇੱਥੋਂ ਲੋਕਲ ਹੀ ਆਪਾਂ ਬੱਸਾਂ ਲੈ ਕੇ ਚੱਲਦੇ ਹਾਂ ਤਾਂ ਕਿ ਸੰਗਤਾਂ ਦਰਸ਼ਨ ਕਰਨ। ਆਓ ਤੁਹਾਨੂੰ ਨਾਲ ਹੀ ਲੈ ਕੇ ਚੱਲਦੇ ਹਾਂ ਗੁਰਦੁਆਰਾ ਲੰਗਰ ਸਾਹਿਬ, ਜੋ ਬਿਲਕੁਲ ਸਾਹਮਣੇ ਬਣਿਆ ਹੋਇਆ। ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਲੰਗਰ ਸਾਹਿਬ ਪਹੁੰਚਦੀਆਂ ਨੇ। ਇਹ ਬਹੁਤ ਹੀ ਸੋਹਣੀ ਬਿਲਡਿੰਗ ਜੋ ਕਿ ਪੁਰਾਣੇ ਸਮੇਂ ਦੀ ਬਣੀ ਹੋਈ ਹੈ। ਇੱਥੇ ਆਪਾਂ ਜੋੜਾ ਘਰ ਹੈ, ਲੰਗਰ ਵਿੱਚ ਵੜਦੇ ਸੱਜੇ ਹੱਥ ਹੀ ਜੋੜੇ ਜਮ੍ਹਾਂ ਕਰਵਾਏ। ਉਸ ਤੋਂ ਬਾਅਦ ਤੁਰੰਤ ਹੀ ਆਪਾਂ ਨੂੰ ਟੋਕਨ ਮਿਲ ਜਾਣਾ ਤੇ ਫਿਰ ਆਪਾਂ ਸਾਹਮਣੀ ਸਾਈਡ ਚੱਲਦੇ ਹਾਂ ਜੀ। ਹਾਂ ਵਾਹਿਗੁਰੂ ਜੀ, ਇਹ ਜਿਹੜਾ ਆਪਣਾ ਲੰਗਰ ਵਾਲੀ ਜਗ੍ਹਾ ਹੈਗੀ, ਇੱਥੋਂ ਜਿਹੜੀਆਂ ਸੰਗਤਾਂ ਨੇ ਟ੍ਰੇਨ ਚੜ੍ਹਨੀ ਹੁੰਦੀ ਹੈ, ਕਿਤੇ ਵੀ ਜਾਣਾ ਹੁੰਦਾ, ਤਾਂ ਉਹ ਸੰਗਤਾਂ ਇੱਥੋਂ ਲੰਗਰ ਲੈ ਕੇ ਆਪਣੇ ਨਾਲ, ਕਿਉਂਕਿ ਚੌਵੀ ਚੌਵੀ ਪੱਚੀ ਪੱਚੀ ਘੰਟਿਆਂ ਦਾ ਸਫ਼ਰ ਹੈ, ਇੱਥੋਂ ਬਾਬਾ ਜੀ ਹੋਰੇ ਸੰਗਤਾਂ ਨੂੰ ਨਾਲ ਲਿਜਾਣ ਨੂੰ ਲੰਗਰ ਪੈਕ ਹੁੰਦੇ ਨੇ। ਤੇ ਆਓ ਅੱਗੇ ਤੁਹਾਨੂੰ ਦੱਸੀਏ, ਆਪਾਂ ਲੰਗਰ 'ਚ ਪਹੁੰਚ ਚੁੱਕੇ ਹਾਂ। ਸੰਗਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਲੰਗਰ ਵਰਤਾਏ ਵੀ ਜਾ ਰਹੇ ਨੇ, ਛਕਾਏ ਵੀ ਜਾ ਰਹੇ ਨੇ। ਉਹ ਉਧਰ ਪ੍ਰਸ਼ਾਦੇ ਬਣਾਉਂਦੀਆਂ ਬੀਬੀਆਂ ਪ੍ਰਸ਼ਾਦ। ਚਲ ਵਾਹਿਗੁਰੂ ਜੀ, ਜਦੋਂ ਵੀ ਆਪਾਂ ਇੱਥੇ ਲੋਕਲ ਗੁਰੂ ਘਰਾਂ ਦੇ ਵਿੱਚ ਜਾਣਾ ਹੁੰਦਾ ਤਾਂ ਬਿਲਕੁਲ ਸਾਹਮਣੇ ਹੀ ਆਪਣੇ ਵੈਨਾਂ ਤੇ ਗੱਡੀਆਂ ਬਹੁਤ ਕੁਝ ਖੜਾ ਹੁੰਦਾ ਤੇ ਤੁਸੀਂ ਇੱਥੋਂ ਕਰਾ ਸਕਦੇ ਹੋ। ਸਾਡਾ ਸਾਥੀ ਆ ਪੁਰਾਣਾ ਮਿੱਤਰ ਰਾਮ ਸਿੰਘ, ਇਹ ਵੀ ਉਰੇ ਗੱਡੀਆਂ ਦਾ ਕੰਮ ਹੈ ਬਾਈ ਦਾ, ਇਹ ਸਾਨੂੰ ਦੱਸੋ ਰਾਮ ਸਿੰਘ ਜੀ, ਜੇ ਆਪਾਂ ਲੋਕਲ ਗੁਰੂ ਘਰਾਂ ਚ ਜਾਣਾ, ਕਿਹੜੇ ਕਿਹੜੇ ਗੁਰੂ ਘਰਾਂ 'ਚ ਗੱਡੀ ਜਾਂਦੀ ਹੈ?
ਪਹਿਲਾਂ ਬਾਬਾ ਦੀਪ ਸਿੰਘ ਜੀ, ਉਹ ਤੋਂ ਬਾਅਦ ਰਤਨਗੜ੍ਹ ਸਾਹਿਬ, ਉਹ ਤੋਂ ਬਾਅਦ ਨਾਨਕਸਰ, ਨਾਨਕਪੁਰੀ, ਚੰਦਨ ਸਾਹਿਬ ਤੇ ਸੰਗਤ ਸਾਹਿਬ, ਉਹ ਤੋਂ ਬਾਅਦ ਸ਼ਿਕਾਰ ਘਾਟ, ਮਾਤਾ ਜੀਤੋ ਜੀ, ਮਾਤਾ ਦੇਵਾ ਜੀ, ਹੀਰਾ ਘਾਟ, ਮਾਲ ਟੇਕੜੀ, ਲੋ ਲੰਗਰ।
ਅੱਛਾ, ਇਹ ਸਾਰੇ ਗੁਰੂ ਘਰ ਲੋਕਲਾਂ ਦੇ ਵਿੱਚ ਜਾਂਦੇ ਆ ਜੀ। ਇੱਥੇ ਲਗਭਗ ਡੇਢ ਸੌ ਰੁਪਈਆ ਸਵਾਰੀ ਚੱਲਦੀ ਹੈ ਜੀ, ਪਰ ਇਹ ਫੇਰ ਵੀ ਜਿਵੇਂ ਕੋਈ ਵੱਡੀਆਂ ਸਵਾਰੀਆਂ, ਜ਼ਿਆਦਾ ਸਵਾਰੀਆਂ ਆਉਂਦੀਆਂ, ਉਹਨਾਂ ਨਾਲ ਇਹ ਸੇਵਾ ਦੇ ਤੌਰ ਤੇ ਫੇਰ ਵੀ ਐਡਜਸਟਮੈਂਟ ਕਰਕੇ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ। ਇਹਨਾਂ ਤੁਹਾਡਾ ਨੰਬਰ ਬੋਲ ਦਿਓ ਜੀ।
Seven triple eight one four double one two nine ਜੀ, ਰਾਮ ਸਿੰਘ ਗਿੱਲ।
ਰਾਮ ਸਿੰਘ ਗਿੱਲ ਬਾਈ ਜੀ ਇਹ ਨੰਬਰ ਹੈ ਜੀ। ਤੁਸੀਂ ਜਦੋਂ ਵੀ ਆਪਣੇ ਕਿਤੋਂ ਵੀ ਪੰਜਾਬ ਤੋਂ ਜਾਂ ਕਿਤੋਂ ਵੀ ਯਾਤਰਾ ਲਈ ਚੱਲਦੇ ਹੋ ਤਾਂ ਬਾਈ ਜੀ ਨੂੰ ਪਹਿਲਾਂ ਫੋਨ ਕਰ ਦਿਆ ਕਰੋ।
ਤਾਂ ਕਿ ਇਹ ਸਾਨੂੰ ਸਟੇਸ਼ਨ ਤੇ ਵੀ ਲੈਣ ਆ ਜਾਣਗੇ। ਲੋਕਲ ਗੁਰਦੁਆਰੇ ਹੋਰ ਨਾਨਕ ਝੀਰਾ ਸਾਹਿਬ ਜਾਂ ਜਿੱਥੇ ਜਿੱਥੇ ਵੀ ਜਾਣਾ ਹੈ, ਲੋਕਲ ਆਪਣੀ ਗੱਡੀ ਤੇ ਘੁਮਾਉਣਗੇ। ਬਿਲਕੁਲ ਨਵੀਆਂ ਗੱਡੀਆਂ ਬਾਈ ਜੀ ਕੋਲ। ਧੰਨਵਾਦ ਜੀ। ਬੋਲੇ ਸੋ ਨਿਹਾਲ।
ਤੇ ਬਾਬਾ ਜੀ ਹੁਣ ਸ਼ਹਿਰੋਂ ਬਾਹਰ ਆ, ਤਿੰਨ ਕਿਲੋਮੀਟਰ ਤੋਂ ਪਹਿਲਾਂ ਗੁਰਦੁਆਰਾ, ਫਿਰ ਪੱਚੀ ਕਿਲੋਮੀਟਰ ਤੇ ਆ ਦੋ ਗੁਰਦੁਆਰੇ ਆ ਅੱਗੜ ਪਿੱਛੜ, ਉਹ ਪੱਚੀ ਕਿਲੋਮੀਟਰ ਦੇ ਰੇਂਜ 'ਚ ਆ।
ਅੱਛਾ ਜੀ। ਅੱਛਾ।
ਉਸ ਤੋਂ ਬਾਅਦ ਸ਼ਿਕਾਰ ਘਾਟ ਆ ਪੰਜਾਹ ਕਿਲੋਮੀਟਰ।
ਚਾਰ ਪੰਜ ਗੁਰਦੁਆਰੇ ਹੈ।
ਉਧਰਲੇ ਪਾਸੇ ਉਹ ਲਾਗੇ ਲਾਗੇ ਦਸ ਅੱਠ ਕਿਲੋਮੀਟਰ ਲਾਗੇ ਲਾਗੇ ਆ।
ਵਾਹਿਗੁਰੂ ਜੀ, ਪਹਿਲਾ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਹੋਰਾਂ ਦੀ ਯਾਦ ਦੇ ਵਿੱਚ ਗੁਰੂ ਘਰ ਨੇ। ਸੰਗਤਾਂ ਉੱਥੇ ਪਹੁੰਚ ਚੁੱਕੀਆਂ। ਬਾਬਾ ਦੀਪ ਸਿੰਘ ਹੋਰਾਂ ਤੋਂ ਆਸ਼ੀਰਵਾਦ ਲੈ ਕੇ ਫਿਰ ਨਾਲ ਦੇ ਗੁਰਦੁਆਰਿਆਂ ਵਿੱਚ ਦਰਸ਼ਨ ਕਰਨ ਚੱਲਾਂਗੇ।
ਲੋ ਜੀ, ਇਹ ਸਾਹਮਣੇ ਐਂਟਰੈਂਸ।
ਵਾਹਿਗੁਰੂ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਬਾਬਾ ਦੀਪ ਸਿੰਘ ਹੋਰਾਂ ਦੀ ਯਾਦ ਵਿੱਚ ਬਣੇ ਗੁਰਦੁਆਰਾ ਸਾਹਿਬ, ਜਿੱਥੇ ਛੱਤ ਤੇ ਜਹਾਜ਼ ਵੀ ਬਣਿਆ। ਬਹੁਤ ਹੀ ਵਿਸ਼ਾਲ ਬਿਲਡਿੰਗ ਬਣੀ ਹੋਈ ਹੈ। ਇੱਥੇ ਬਹੁਤ ਜ਼ਿਆਦਾ ਯਾਤਰੀਆਂ ਦੇ ਰਹਿਣ ਦਾ ਪ੍ਰਬੰਧ ਹੈ ਅਤੇ ਖਾਸੀਅਤ ਇਹ ਹੈ ਵੀ ਗੁਰਦੁਆਰਾ ਹਜੂਰ ਸਾਹਿਬ ਤੋਂ ਕੇਵਲ ਚਾਰ ਜਾਂ ਪੰਜ ਕਿਲੋਮੀਟਰ ਦੀ ਦੂਰੀ ਤੇ ਹੀ ਹੈ, ਜਿੱਥੋਂ ਸੰਗਤਾਂ ਨੂੰ ਆਉਣਾ ਜਾਣਾ ਬਹੁਤ ਸੋਹਣਾ, ਸੌਖਾ ਹੈ, ਸੁਖਾਲਾ ਹੈ। ਬਾਬਾ ਜੀ ਦੀ ਯਾਦ ਵਿੱਚ ਬਣੀ ਹੋਈ ਬਹੁਤ ਹੀ ਸੁੰਦਰ ਬਿਲਡਿੰਗ ਦੇਖ ਕੇ ਮਨ ਨੂੰ ਬੜੀ ਖੁਸ਼ੀ ਹੋਈ। ਬਹੁਤ ਹੀ ਸੋਹਣੀ ਬਿਲਡਿੰਗ।
ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚੇ ਹਾਂ ਗੁਰਦੁਆਰਾ ਰਤਨਗੜ੍ਹ ਸਾਹਿਬ। ਇਹ ਜਿਹੜੇ ਆਪਣੇ ਹਜੂਰ ਸਾਹਿਬ ਤੋਂ ਜਦੋਂ ਲੋਕਲ ਗੁਰਦੁਆਰਾ ਸਾਹਿਬ ਵੱਲ ਨੂੰ ਸੰਗਤਾਂ ਚੱਲਦੀਆਂ ਨੇ, ਤਾਂ ਉਹਨਾਂ ਲੋਕਲ ਗੁਰਦੁਆਰਿਆਂ ਦੇ ਵਿੱਚ ਇਹ ਗੁਰੂ ਘਰ ਵੀ ਰਤਨਗੜ੍ਹ ਸਾਹਿਬ, ਜੋ ਨਵੀਂ ਬਿਲਡਿੰਗ ਬਣ ਰਹੀ ਹੈ। ਪਹਿਲਾਂ ਇੱਕ ਕਮਰੇ ਦੇ ਵਿੱਚ ਗੁਰੂ ਗੁਰੂ ਸਾਹਿਬ ਸੁਸ਼ੋਭਿਤ ਨੇ, ਛੋਟਾ ਜਿਹਾ ਕਮਰਾ ਜਾਂ ਛੋਟਾ ਜਿਹਾ ਲੰਗਰ ਹਾਲ ਹੈ, ਪਰ ਹੁਣ ਸੰਗਤਾਂ ਦੀ ਕਿਰਪਾ ਨਾਲ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਹੀ ਸੋਹਣਾ ਗੁਰੂ ਘਰ, ਮਤਲਬ ਜਦੋਂ ਇਹ ਤਿਆਰ ਹੋ ਗਿਆ ਇੱਕ ਦੇਖਣ ਯੋਗ ਚੀਜ਼ ਹੋਵੇਗੀ। ਆਹ ਨਵੀਂ ਬਿਲਡਿੰਗ ਦਿਖਾਇਓ ਰਿੰਕਲ ਵੀਰੇ। ਦੇਖੋ ਸਾਹਮਣੇ ਬਹੁਤ ਹੀ ਜ਼ਿਆਦਾ ਸੋਹਣੀ ਬਿਲਡਿੰਗ ਹੈ, ਗੁਰਦੁਆਰਾ ਰਤਨਗੜ੍ਹ ਸਾਹਿਬ ਹੈ। ਨਵੀਂ ਬਿਲਡਿੰਗ ਤਿਆਰ ਹੋਈ ਹੈ ਤੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਜਦੋਂ ਅਸੀਂ ਨਾਂਦੇੜ ਸਾਹਿਬ, ਹਜੂਰ ਸਾਹਿਬ ਆਉਣੇ ਆ, ਤਾਂ ਇਹਨਾਂ ਲੋਕਲ ਗੁਰਦੁਆਰਿਆਂ ਦੇ ਵਿੱਚ ਵੀ ਆਉਣ ਦੀ ਖੇਚਲਾ ਕਰਿਆ ਕਰੋ, ਕਿਉਂਕਿ ਇੱਥੋਂ ਦੇ ਇਸ ਏਰੀਏ ਦੇ ਵਿੱਚ ਜ਼ਿਆਦਾ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਮਾਤਾ ਬਹਿ ਜਾਓ, ਬਹਿ ਜਾਓ, ਪਰਿਕਰਮਾ ਬਾਅਦ ਵਿੱਚ। ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਰਤਨਗੜ੍ਹ ਸਾਹਿਬ। ਇਸੇ ਜਗ੍ਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਤ ਰਤਨ ਦਾਸ ਜੀ ਨੂੰ ਦਰਸ਼ਨ ਦਿੱਤੇ। ਪ੍ਰਸ਼ਾਦ ਦੇ ਕੇ ਗੁਰੂ ਜੀ ਨੇ ਕਿਹਾ, ਰਤਨ ਦਾਸ ਜੀ, ਤੁਸੀਂ ਸੱਚਖੰਡ ਜਾਓ, ਤੁਹਾਡੇ ਵਾਂਗ ਸੰਗਤਾਂ ਉੱਤੇ ਬੈਠੀਆਂ ਗੁਰੂ ਦੇ ਵਿਛੋੜੇ ਵਿੱਚ ਉਦਾਸ ਨੇ। ਸੰਗਤਾਂ ਨੂੰ ਪ੍ਰਸ਼ਾਦ ਵੰਡ ਕੇ, ਦਿਲਾਸਾ ਦੇ ਕੇ ਭਰੋਸਾ ਦਿਵਾਓ, ਦੱਸਣਾ ਕਰੋ ਕਿ ਗੁਰੂ ਜੀ ਕਿਤੇ ਨਹੀਂ ਗਏ, ਸਦਾ ਹੀ ਅੰਗ ਸੰਗ ਨੇ। ਰਤਨ ਦਾਸ ਜੀ ਦੇ ਨਾਂ ਤੇ ਇਸ ਗੁਰਦੁਆਰੇ ਦਾ ਨਾਮ ਗੁਰਦੁਆਰਾ ਰਤਨਗੜ੍ਹ ਸਾਹਿਬ ਰੱਖਿਆ ਗਿਆ। ਸੰਤ ਰਤਨ ਦਾਸ ਜੀ ਨੂੰ ਸਮੇਤ ਘੋੜੇ ਬਾਜ ਸਨ ਦੇਹੀ ਇਸੇ ਜਗ੍ਹਾ ਪ੍ਰਤੱਖ ਦਰਸ਼ਨ ਦਿੱਤੇ ਜਿੱਥੇ ਆਪ ਜੀ ਬੈਠੇ ਹੋ। ਇਹਨਾਂ ਸੰਤਾਂ ਦੇ ਨਾਂ ਤੇ ਗੁਰਦੁਆਰੇ ਦਾ ਨਾਮ ਗੁਰਦੁਆਰਾ ਰਤਨਗੜ੍ਹ ਸਾਹਿਬ ਰੱਖਿਆ ਗਿਆ। ਇਹਨਾਂ ਤੋਂ ਬਾਅਦ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਦਰਸ਼ਨ ਦਿੱਤੇ। ਗੁਰੂ ਜੀ ਨੇ ਕਿਹਾ, ਸੰਤ ਜੀ, ਪੰਜਾਬ ਨਹੀਂ ਜਾਣਾ, ਗੋਦਾਵਰੀ ਕੰਢੇ ਚੱਲ ਕੇ ਲੰਗਰ ਚਲਾਓ, ਲੰਗਰ ਵਿੱਚ ਕਿਸੇ ਗੱਲ ਦੀ ਤੋਟ ਨਹੀਂ ਆਵੇਗੀ। ਸ਼ੀਸ਼ਾ ਮੇਰਾ ਹੱਥ ਤੇਰਾ ਵਰ ਬਖਸ਼ਿਆ। ਇਹਨਾਂ ਤੋਂ ਬਾਅਦ ਸਰਦਾਰ ਨਿਰੰਜਨ ਸਿੰਘ ਜੀ, ਜਿਨ੍ਹਾਂ ਨੂੰ ਦੱਖਣ ਸਰਕਾਰ ਵੱਲੋਂ ਪੰਜਾਹ ਏਕੜ ਜ਼ਮੀਨ ਇਨਾਮ ਵਜੋਂ ਮਿਲੀ, ਤੇ ਸਰਦਾਰ ਨਿਰੰਜਨ ਸਿੰਘ ਜੀ ਨੇ ਪੰਜਾਹ ਕਿੱਲੇ ਜ਼ਮੀਨ ਜਿਹੜੀ ਦੱਖਣ ਸਰਕਾਰ ਵੱਲੋਂ ਇਨਾਮ ਵਜੋਂ ਮਿਲੀ ਸੀ, ਉਹ ਗੁਰਦੁਆਰਾ ਸਾਹਿਬ ਦੇ ਨਾਂ ਕਰ ਦਿੱਤੀ। ਪਹਿਲਾ ਦਰਸ਼ਨ ਦਿੱਤੇ ਸੰਤ ਰਤਨ ਦਾਸ ਜੀ ਨੂੰ, ਜਿਨ੍ਹਾਂ ਦੇ ਨਾਂ ਤੇ ਗੁਰਦੁਆਰੇ ਦਾ ਨਾਂ ਰਤਨਗੜ੍ਹ ਸਾਹਿਬ ਰੱਖਿਆ। ਜਿਹੜੀ ਸੰਗਤ ਮਗਰ ਆਓ ਜੀ, ਇਹਨਾਂ ਨੂੰ ਬੇਨਤੀ ਹੈ ਮੱਥਾ ਟੇਕ ਕੇ ਬਹਿਣ ਦੀ ਕਿਰਪਾਲਤਾ ਕਰੋ।
ਪਹਿਲਾਂ ਦਰਸ਼ਨ ਦਿੱਤੇ ਸੰਤ ਰਤਨ ਦਾਸ ਜੀ ਨੂੰ, ਜਿਨ੍ਹਾਂ ਦੇ ਨਾਂ ਤੇ ਗੁਰਦੁਆਰੇ ਦਾ ਨਾਮ ਰਤਨਗੜ੍ਹ ਸਾਹਿਬ ਰੱਖਿਆ। ਸੰਤ ਰਤਨ ਦਾਸ ਜੀ ਨੂੰ ਇਸ ਥਾਂ ਦਰਸ਼ਨ ਦੇਣ ਤੋਂ ਬਾਅਦ ਬਾਬਾ ਨਿਧਾਨ ਸਿੰਘ ਜੀ ਨੂੰ ਰੇਲਵੇ ਸਟੇਸ਼ਨ ਤੇ ਦਰਸ਼ਨ ਦਿੱਤੇ। ਲੰਗਰ ਚਲਾਉਣ ਤੇ ਬਾਬਾ ਨਿਧਾਨ ਸਿੰਘ ਨੂੰ ਪਰ ਖੀਸਾ ਮੇਰਾ ਹੱਥ ਤੇਰਾ ਬਖਸ਼ਿਆ। ਇਹਨਾਂ ਤੋਂ ਬਾਅਦ ਸਰਦਾਰ ਨਿਰੰਜਨ ਸਿੰਘ ਜੀ ਹੋਏ, ਜਿਨ੍ਹਾਂ ਨੂੰ ਦੱਖਣ ਸਰਕਾਰ ਵੱਲੋਂ ਪੰਜਾਹ ਕਿੱਲੇ ਜ਼ਮੀਨ ਇਨਾਮ ਵਜੋਂ ਮਿਲੀ। ਇਹਨਾਂ ਨੇ ਪੰਜਾਹ ਦੇ ਪੰਜਾਹ ਕਿੱਲੇ, ਜਿਹੜੀ ਕਿ ਦੋ ਸੌ ਸੋਲਾਂ ਵਿਘੇ ਦੋ ਮਰਬੇ ਬਣਦੀ ਆ, ਉਹ ਸਾਰੀ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਂ ਲਾਤੀ। ਜ਼ਮੀਨ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਆ। ਇਸ ਸਥਾਨ ਦੀ ਸੇਵਾ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਹਜ਼ੂਰ ਸਾਹਿਬ ਵਾਲੇ ਸੇਵਾ ਕਰਵਾ ਰਹੇ ਨੇ। ਮਹਾਂਪੁਰਖਾਂ ਨੇ ਸੰਗਤਾਂ ਦੇ ਭਲੇ ਵਾਸਤੇ ਕਾਰ ਸੇਵਾ ਦੀ ਟੋਕਰੀ ਦਰਬਾਰ ਵਿਖੇ ਰੱਖੀ ਆ। ਸੇਵਾ ਲਾਈ ਆ ਪੱਖੇ ਅਤੇ ਸੀਮੈਂਟ ਦੀ। ਸਾਧ ਸੰਗਤ ਜੀ, ਗੁਰਦੁਆਰਾ ਸਾਹਿਬ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ।
ਹਾਂਜੀ ਵਾਹਿਗੁਰੂ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਨਾਨਕਸਰ ਸਾਹਿਬ। ਬਹੁਤ ਹੀ ਸੁੰਦਰ ਬਿਲਡਿੰਗ ਹੈ ਅਤੇ ਸਾਹਮਣੇ ਦਰਬਾਰ ਸਾਹਿਬ। ਆਓ ਤੁਸੀਂ ਵੀ ਦਰਸ਼ਨ ਕਰੋ। ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਨੇ ਬਹੁਤ ਹੀ ਜ਼ਿਆਦਾ। ਅੱਗੇ ਖੰਡਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਦੇਖੋ, ਤੇ ਲੰਗਰ ਹਾਲ ਹੈ ਜੀ ਬਿਲਕੁਲ ਸਾਹਮਣੇ। ਵਾਹਿਗੁਰੂ ਜੀ, ਇਹ ਗੁਰਦੁਆਰਾ ਨਾਨਕਸਰ ਸਾਹਿਬ ਦੀ ਡਿਉਢੀ ਆ, ਬਾਹਰਲੀ ਬਿਲਡਿੰਗ ਆ, ਜੋ ਕਿ ਬਹੁਤ ਹੀ ਜ਼ਿਆਦਾ ਖੂਬਸੂਰਤੀ ਨਾਲ ਬਣੀ ਹੈ। ਆ ਸਾਹਮਣੇ ਸਾਡੇ ਡਾਕਟਰ ਭਰਪੂਰ ਸਿੰਘ ਜੀ। ਤੇ ਆਹ ਦੇਖੋ ਜੀ, ਆ ਉੱਪਰ ਵੀ ਕਿੰਨਾ ਸੋਹਣਾ ਮਤਲਬ ਡਿਉਢੀ ਦੇ ਵਿੱਚ ਨਕਸ਼ਾ ਬਣਿਆ। ਥੱਲੇ ਸਾਈਡਾਂ ਤੇ ਹਜੇ ਕਾਰ ਸੇਵਾ ਚੱਲ ਰਹੀ ਹੈ। ਇੱਥੇ ਝੂਮਰ ਲੱਗਣਾ ਜੀ, ਬਹੁਤ ਹੀ ਵਧੀਆ ਤੇ ਵਿਸ਼ਾਲ ਗੁਰੂ ਘਰ ਹੈ। ਆ ਵੈਨ ਖੜੀ ਹੈ ਜਿਹੜੀ ਤੇ ਆਪਾਂ ਅੱਜ ਦਾ ਸਫ਼ਰ ਕਰ ਰਹੇ ਹਾਂ। ਦੇਖੋ ਤੁਸੀਂ ਚਾਰੇ ਪਾਸੇ ਦੇਖੋ, ਬਹੁਤ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ ਤੇ ਇੱਥੇ ਸੰਗਤਾਂ ਦੇ ਰਹਿਣ ਦਾ ਵੀ ਪੂਰਾ ਪ੍ਰਬੰਧ ਹੈ, ਕਿਸੇ ਪ੍ਰਕਾਰ ਦੀ ਤੰਗੀ ਨਹੀਂ। ਬਹੁਤ ਹੀ ਵਧੀਆ ਮੌਸਮ ਇੱਥੋਂ ਦਾ, ਕੁਦਰਤੀ ਬਹੁਤ ਹੀ ਜ਼ਿਆਦਾ ਵਧੀਆ। ਦੇਖੋ ਤੁਸੀਂ ਵਿਸ਼ਾਲ ਬਿਲਡਿੰਗ। ਹਾਂਜੀ ਵਾਹਿਗੁਰੂ ਜੀ, ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸੰਗਤ ਸਾਹਿਬ ਅਤੇ ਅਗਲੇ ਬਲੌਗ ਦੇ ਵਿੱਚ ਦੇਵਾਂਗੇ ਪੂਰੀ ਜਾਣਕਾਰੀ। ਕਿਰਪਾ ਕਰਕੇ ਬਲੌਗ ਨੂੰ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਸੰਗਤਾਂ ਤੱਕ ਆਪਣੀ ਜਾਣਕਾਰੀ ਪਹੁੰਚੇ।